ਜਿੰਨੇ ਵੀ ਮੇਰੇ ਚੈਨਲ ਵਾਲੇ ਵੀਰ ਨੇ, ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ। ਆ ਜਾ ਰਾਜੂ।
ਆ ਗਏ ਜੀ, ਆ ਗਏ।
ਅਸੀਂ ਅੱਜ ਖੜੇ ਆਂ ਜੀ ਧਨੌਲੇ।
ਕੀ ਹਾਲ ਆ ਵੀਰੇ?
ਇਹ ਹਰ ਬੁੱਧਵਾਰ ਨੂੰ ਮੰਡੀ ਲੱਗਦੀ ਹੈ ਜੀ ਸੰਨਾ ਰੋਡ ਤੇ।
ਠੀਕ ਹੈ ਜੀ।
ਧਨੌਲੇ।
ਠੀਕ ਹੈ ਜੀ।
ਇੱਥੇ ਬਾਈ ਅੱਜ ਵਪਾਰੀ ਤੁਸੀਂ ਐ ਹਿਸਾਬ ਲਾ ਲਓ ਵੀ ਇੰਨਾ ਪਹੁੰਚਿਆ ਹੋਇਆ ਜਿਹਦਾ ਕੋਈ ਹਿਸਾਬ ਨਹੀਂ। ਜੇ 100 ਬੱਕਰੀ ਹੁੰਦੀ ਇੱਥੇ, 100 ਵੀ ਘੱਟ ਪੈ ਜਾਂਦੀ ਅੱਜ। ਬਾਈ ਖਰੀਦਣ ਵਾਲੇ ਤਾਂ ਸਾਡੇ ਕੋਲੇ ਬਹੁਤ, ਵੇਚਣ ਵਾਲੇ ਵੱਧ ਤੋਂ ਵੱਧ ਮਾਲ ਲੈ ਕੇ ਆਓ ਬਾਈ। ਪੱਠਾਂ ਦੀ ਇੰਨੀ ਡਿਮਾਂਡ ਆ ਕਿ ਕੋਈ ਹਿਸਾਬ ਕਿਤਾਬ ਨਹੀਂ। ਬਰੀਡ ਦੀਆਂ ਬੱਕਰੀਆਂ ਚਾਹੇ ਲੱਖ ਦੀ ਘਰੇ ਆ, ਅਗਲੇ ਦੀ 1.25 ਲੱਖ ਦੀ ਆ, ਉਹ ਲੈ ਕੇ ਪਹੁੰਚੋ, ਤੁਹਾਨੂੰ ਮਾਲ ਦਾ ਮੁੱਲ ਉਰੇ ਮਿਲੂਗਾ। ਚੰਗੇ ਸੁਨੱਖੇ ਬੱਕਰੇ ਬਰੀਡਰ ਜਿਹੜੇ ਕਿਸੇ ਕੋਲੇ ਬੰਦੇ ਕੋਲੇ ਨੇ, ਉਹ ਵੀ ਬਹੁਤ ਬੰਦੇ ਨੇ ਅੱਜ ਨਿਰਾਸ਼ ਹੋ ਕੇ ਬਰੀਡਰ ਬੱਕਰਿਆਂ ਕੰਨੀ ਮੁੜ ਰਹੇ ਨੇ। ਵੱਧ ਤੋਂ ਵੱਧ ਬਾਈ ਮਾਲ ਲੈ ਕੇ ਪਹੁੰਚੋ। ਬੱਕਰੀਆਂ, ਪੱਠਾਂ, ਹਰ ਇੱਕ ਬਰਬਰੀਆਂ, ਭੇਡ, ਜਿਸ ਤਰ੍ਹਾਂ ਦਾ ਵੀ ਮਾਲ ਜਿਹੜੇ ਵੀ ਬੰਦੇ ਕੋਲੇ ਹੈਗਾ, ਉਹ ਧਨੌਲੇ ਵੀਰੇ ਹਰ ਬੁੱਧਵਾਰ ਨੂੰ ਮੰਡੀ ਲੱਗਦੀ ਆ। ਕਿ ਮੰਡੀ ਦਾ ਮਾੜਾ ਜਿਹਾ ਦੇਖ ਲਓ ਤੁਸੀਂ ਵੀ ਵਪਾਰੀ ਇੰਨਾ ਆਇਆ ਹੋਇਆ। ਬਾਕੀ ਇੱਧਰ ਖੜੇ ਨੇ ਪ੍ਰਕਾਸ਼ ਜੀ, ਕੰਗ ਸਾਹਿਬ, ਇੱਧਰ ਮੇਰੇ ਭਾਈ ਸਾਰੇ ਖਾਨ ਹੋਰੀਂ, ਰਾਜੂ ਹੋਰੀਂ ਸਾਰੇ ਖੜੇ ਨੇ।
ਪ੍ਰਕਾਸ਼ ਕੰਗ ਸਾਹਿਬ ਆ ਗਏ।
ਅੱਜ ਮੰਡੀ ਤੇ ਐ ਹਿਸਾਬ ਲਾ ਲਓ ਵੀ ਹਰ ਇੱਕ ਬੰਦੇ ਨੂੰ 40 40, 50 50 ਨਗਾਂ ਦੀ, 100 100 ਨਗ ਦੀ ਡਿਮਾਂਡ ਸੀ। ਸਾਰੇ ਨਗ ਮਿਲੇ ਨੇ 30 30, 40 40 ਨਗਾਂ ਨਾਲ ਵੀਰੇ ਨਹੀਂ ਕੁਆਂਟੀਟੀ ਪੂਰੀ ਹੁੰਦੀ। ਵੇਚਣ ਵਾਲੇ ਵੱਧ ਤੋਂ ਵੱਧ ਪਹੁੰਚੋ ਵੀਰੇ, ਖਰੀਦਣ ਵਾਲੇ ਵੀ ਵੱਧ ਤੋਂ ਵੱਧ ਪਹੁੰਚੋ ਜਿਹਨੇ ਖਰੀਦਣਾ ਮਾਲ। ਬਾਕੀ ਤਾਂ ਪਾਰਟੀਆਂ ਆ ਹੀ ਰਹੀਆਂ ਮਹਾਰਾਸ਼ਟਰ ਤੋਂ ਕੀ, ਪੰਜਾਬ ਤੋਂ ਕੀ, ਉਰੀ ਪੰਜਾਬ 'ਚ ਨਹੀਂ ਮਾਲ ਤਾਂ ਬਾਈ ਪੂਰਾ ਹੋ ਰਿਹਾ। ਕਾਰਨ ਕੀ ਆ? ਚੰਗੀ ਬਰੀਡ ਤੇ ਕੰਮ ਕਰੋ। ਕੋਈ ਵੀ ਬੰਦਾ, ਆਪਾਂ ਨਹੀਂ ਕਹਿੰਦੇ ਵੀ ਕਿਸੇ ਬੰਦੇ ਤੋਂ, ਉਹ ਤੋਂ ਮਾਲ ਖਰੀਦੋ, ਉਹ ਤੋਂ ਖਰੀਦੋ, ਕਿਸੇ ਤੋਂ ਜੀਹਤੋਂ ਮਰਜ਼ੀ ਖਰੀਦੋ, ਪਰ ਬਰੀਡ ਤੇ ਕੰਮ ਕਰੋ। ਆਉਣ ਵਾਲਾ ਸਮਾਂ ਵੀਰੇ, ਅੱਗੇ ਵੀ ਮੈਂ ਵੀਡੀਓ ਦੇ ਵਿੱਚ ਕਹਿਣਾ ਵੀ ਆਹੀ ਤੁਹਾਡੇ ਕੋਲੇ 6 ਮਹੀਨੇ ਰਹਿ ਗਏ, 3 ਮਹੀਨੇ, ਜੇ ਮਾਲ ਸਾਂਭ ਗਏ ਤਾਂ ਤੁਹਾਡੀ ਬੱਲੇ ਬੱਲੇ ਆ, ਨਹੀਂ ਤਾਂ ਵੀਰੇ ਆਉਣ ਵਾਲੇ ਸਮਿਆਂ 'ਚ ਤਾਂ ਕਾਟੂ ਮਾਲ ਹੀ ਰਹਿ ਜਾਣਾ। ਵਧੀਆ ਬੱਕਰੀਆਂ ਤੇ ਕੰਮ ਕਰੋ। ਬਾਕੀ ਕੰਗ ਸਾਹਿਬ ਜੀ ਦੱਸਣਗੇ ਮੰਡੀ ਦੇ ਬਾਰੇ ਵੀ ਕਿਵੇਂ ਦਾ ਮਾਹੌਲ ਆ, ਕੀ ਗੱਲਬਾਤ ਆ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪਹਿਲਾਂ, ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ। ਤੇ ਧਨੌਲੇ ਮੰਡੀ ਆਏ ਹੋਏ ਆ ਅੱਜ ਆਪਾਂ, ਨਿੰਮਾ ਧਨੌਲਾ ਕੋਈ ਭੁੱਲਿਆ ਨਹੀਂ ਹੋਇਆ ਬਾਈ ਨੂੰ। ਰਾਜੂ ਆਪਣਾ, ਰਾਜੂ ਨੂੰ ਕੌਣ ਭੁੱਲਿਆ ਬਾਈ? ਇੰਨੇ ਸੌਦੇ ਬਾਈ ਕਰਾਉਂਦਾ, ਤੁਹਾਡੀ ਇੰਨੀ ਮਦਦ ਕਰਦਾ ਸਾਰਿਆਂ ਦੀ। ਭੁੱਲਰ ਗੋਟ ਫਾਰਮ ਤੋਂ ਭੁੱਲਰ ਸਾਹਿਬ ਆਏ ਹੋਏ ਨੇ। ਆ ਬਾਈ ਜੀ ਪ੍ਰਕਾਸ਼ ਚੌਹਾਨ ਜੀ।
ਖਾਨ ਸਾਹਿਬ।
ਪਤਾ ਬਾਈ ਕਿੱਥੋਂ ਆਏ ਨੇ? ਮਹਾਰਾਸ਼ਟਰ ਤੋਂ ਆਏ ਨੇ। ਇੰਨੀ ਡਿਮਾਂਡ ਹੈ ਇਹਨਾਂ ਕੋਲ, ਜੇ ਅੱਜ 100 ਪੱਠਾਂ ਵੀ ਇੱਥੇ ਹੁੰਦੀਆਂ ਤਾਂ ਬਾਈ ਲੈ ਕੇ ਜਾਂਦਾ। ਆ ਕੈਸ਼ ਨਾਲ ਚੱਕੀ ਫਿਰਦੇ ਨੇ।
ਨਾ, ਇੱਕ ਗੱਡੀ ਤਾਂ ਭਰ ਲਈ ਜੀ।
ਇੱਕ ਗੱਡੀ ਭਰ ਲਈ ਇਹਨਾਂ ਨੇ।
ਠੀਕ ਹੈ ਜੀ।
ਬਾਈ ਜੀ, ਮੈਂ ਸਾਰੇ ਵੀਰਾਂ ਨੂੰ ਜਿਨ੍ਹਾਂ ਨੇ ਬੱਕਰੀਆਂ ਰੱਖੀਆਂ ਹੋਈਆਂ ਨੇ, ਮੈਂ ਜ਼ਰੂਰ ਬੇਨਤੀ ਕਰੂੰਗਾ, ਆ ਜਿਹੜੇ ਅਗਲੇ 3 ਮਹੀਨੇ ਨੇ, ਮੌਸਮ ਚੰਗਾ ਹੈ, ਗਰਮੀ ਜ਼ਿਆਦਾ ਹੈ ਨਹੀਂ, ਕਿਰਪਾ ਕਰਕੇ ਧਨੌਲੇ ਮੰਡੀ ਤੇ ਆਓ। ਪ੍ਰਕਾਸ਼ ਬਾਈ ਉਹਨਾਂ ਨੇ ਹਰ ਮੰਡੀ ਬੁੱਧਵਾਰ ਇੱਥੇ ਹੋਇਆ ਕਰਨਾ ਹੈ ਤੇ ਅਸੀਂ ਵੀ ਆਉਣਾ ਹੈ। ਅੱਜ ਮੈਨੂੰ 40 ਕੁ ਭੇਡਾਂ ਦੀ, ਉਹਦੀ ਸੱਚੀ ਪੱਠਾਂ ਦੀ ਲੋੜ ਸੀਗੀ 40, ਪਰ ਬਾਈ ਮਿਲ ਨਹੀਂ ਰਹੀਆਂ, ਮੈਂ ਕਰਾਂ ਕੀ? ਪ੍ਰਕਾਸ਼ ਜੀ ਨੇ ਕਿੰਨੀਆਂ ਲੈ ਲਈਆਂ ਤੁਸੀਂ?
अभी हो गए 70-80 हो गए।
70-80 ਨਗ ਇਹਨਾਂ ਨੇ ਲੈ ਲਏ। ਅਸੀਂ ਥੋੜਾ ਲੇਟ ਹੋ ਗਏ, ਮੈਂ ਭੁੱਲਰ ਸਾਹਿਬ ਕਿਸੇ ਹੋਰ ਫੰਕਸ਼ਨ ਤੇ ਗਏ ਸੀ, ਵਾਪਸ ਆਉਂਦੇ ਆਉਂਦੇ ਹੁਣ ਪੱਠਾਂ ਨਹੀਂ ਹੈਗੀਆਂ। ਤੇ ਬਾਈ ਜਰੂਰ ਲੈ ਕੇ ਆਇਓ, ਅਗਲੀ ਵਾਰੀ ਫੇਰ ਤੁਹਾਨੂੰ ਇੱਥੇ ਹੀ ਮਿਲਾਂਗੇ। ਸਭ ਨੂੰ ਬੇਨਤੀ ਹੈ, ਧਨੌਲਾ ਮੰਡੀ ਹਰ ਬੁੱਧਵਾਰ ਇੱਥੇ ਆਓ, ਆਪਣਾ ਮਾਲ ਚੰਗੇ ਰੇਟ ਤੇ ਵੇਚ ਕੇ ਜਾਓ, ਚਾਰ ਪੈਸੇ ਕਮਾਓ, ਨਾਲੇ ਦੇਖ ਕੇ ਜਾਓ ਬਰੀਡ ਕੀ ਆ।
ਖੰਨਾ ਰੋਡ ਤੋਂ।
ਠੀਕ ਹੈ ਜੀ।
ਬਸ ਬਸ ਸਹੀ ਹੈ।
ਇਹਦੇ ਰਾਜੂ ਦੇ ਨਾਲ।
ਰਾਜੂ ਨੂੰ ਦੇਣਾ ਯਾਰ। ਰਾਜੂ ਵੀਰਾ ਆਪਣਾ ਛੋਟਾ ਵੀਰ ਹੈ ਬਾਈ।
ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਜੋ ਕਿ ਸਾਡੇ ਵੱਡੇ ਵੀਰ ਲਾ ਲਓ, ਛੋਟੇ ਲਾ ਲਓ, ਕੰਗ ਸਾਹਿਬ ਜੀ ਪਟਿਆਲੇ ਜ਼ਿਲ੍ਹੇ ਚੋਂ ਅੱਜ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਨੂੰ ਬਹੁਤ ਜੀ ਆਇਆਂ ਆਖਦੇ ਹਾਂ
ਜੀ ਆਇਆਂ ਕਹਿੰਦੇ ਆ।
ਛੋਟਾ ਵੀਰ ਹੈ ਬਾਈ।
ਵੀ ਬਹੁਤ ਬਹੁਤ ਧੰਨਵਾਦ ਇਹਨਾਂ ਦੇ। ਤੇ ਬਾਈ ਸਾਡਾ ਭੁੱਲਰ ਸਾਹਿਬ ਵੀ ਆਏ ਹੈ, ਗੋਟ ਫਾਰਮ ਵਾਲਾ ਪੁਰਾਣਾ ਕਲਾਕਾਰ ਹੈ ਬਹੁਤ, ਅੱਜ ਤੋਂ ਨਹੀਂ ਮੁੱਢ ਤੋਂ। ਤੇ ਬਾਕੀ ਮੈਂ ਇਹਨਾਂ ਨੂੰ ਵਧਾਈ ਦਿੰਨਾ ਵੀ ਇਹੋ ਜਿਹੇ ਸੂਰਮੇ ਬੰਦੇ ਨੇ, ਸਾਨੂੰ ਪਤਾ ਨਹੀਂ ਸੀ। ਅਸੀਂ ਤੇ ਅਣਭੋਲੇ ਲੋਕ, ਬੱਕਰੀਆਂ ਚਾਰਦੇ ਹੀ ਲੰਘ ਗਈ ਜ਼ਿੰਦਗੀ।
ਜ਼ਿੰਦਗੀ ਸਹੀ ਹੈ।
ਅਸੀਂ ਰਹੇ ਲੁਕੇ ਅੱਕਾਂ ਚਾਰ ਜੰਗਲਾਂ 'ਚ। ਉਹ ਜੰਗਲਾਂ 'ਚੋਂ ਕਿਹਨੇ ਕੱਢੇ ਅਸੀਂ? ਸਾਡੇ ਆ ਯੂਟਿਊਬਰ ਸਟਾਰਾਂ ਨੇ।
ਬਿਲਕੁਲ, ਕੋਈ ਸ਼ੱਕ
ਤੇ ਅਸੀਂ ਇਹਨਾਂ ਨੂੰ ਵਧਾਈ ਦਿੰਨੇ ਆ, ਸ਼ਾਬਾਸ਼ ਏ, ਅਸੀਂ ਦੁਨੀਆ ਦੇ ਰੂਬਰੂ ਕਰਾਤੇ, ਗਿੱਦੜ ਕੱਢ ਕੇ ਜੰਗਲ ਦੇ ਵਿੱਚੋਂ ਮੂੰਹ ਤੇ ਲਾਤੇ ਵੀ
ਬਿਲਕੁਲ।
ਗੋਡ ਫਾਰਮ ਵਾਲਿਆਂ ਦੇ ਵੀ ਕੱਢੇ ਆਪਾਂ ਬਾਹਰ, ਗੋਡ ਫਾਰਮ ਵਾਲਿਆਂ ਨੇ,
ਭਾਈ। ਹਾਂ, ਤੇ ਉਸ ਤੋਂ
ਹਾਂਜੀ,
ਇਹਨਾਂ ਦੀ ਬਦੌਲਤ।
ਬਾਅਦ ਦੀ ਗੱਲ ਮੈਂ ਕਰਦਾ ਇਹਨਾਂ ਬਾਈ ਬਾਰੇ ਵੀ ਧੰਨਵਾਦ ਬਾਈ ਦੇ, ਜਿਹੜਾ ਕਿ ਪੰਜਾਬ ਦੇ ਵਿੱਚੋਂ ਜ਼ਿਲ੍ਹੇ ਪਟਿਆਲੇ ਚੋਂ ਬੱਕਰੀ ਪਾਲਣ ਧੰਦੇ ਨੂੰ ਲੈ ਕੇ ਅੱਜ ਅੱਗੇ ਭੱਜੇ।
ਇਹ ਵਿਚਾਲੇ ਆ ਗੱਲ।
ਸਾਡਾ ਕੰਗ ਸਾਹਿਬ ਜੀ, ਡਾਕਟਰ ਸਾਹਿਬ ਜੀ ਬਹੁਤ ਮਹਾਨ ਡਾਕਟਰ ਨੇ ਤੇ 2-4 ਦਿਨ ਵੀ ਟ੍ਰੇਨਿੰਗ ਵੀ ਦਿੰਦੇ ਨੇ, ਜਿਹੀ ਜੀ ਇਹਨਾਂ ਨੂੰ ਆਉਂਦੀ ਹੈ। ਤੇ ਢਿੱਡ 'ਚ ਤਾਂ ਕੋਈ ਵੀ ਸਿੱਖ ਕੇ ਨਹੀਂ ਆਉਂਦਾ।
ਬਿਲਕੁਲ,
ਵਧੀਆ ਬੰਦੇ ਨੂੰ ਰਾਹ ਰਸਤੇ ਪਾਉਂਦੇ ਨੇ ਤੇ ਭੇਡਾਂ ਬੱਕਰੀਆਂ ਵੀ ਦਿੰਦੇ ਨੇ ਆਪਦੇ ਲਵੋਂ ਵੀ, ਹੋਰ ਤੋਂ ਵੀ ਦਵਾਉਂਦੇ ਨੇ ਜਿੱਥੋਂ ਤੁਹਾਡਾ ਜੀ ਕਰੇ। ਵੀ ਟ੍ਰੇਨਿੰਗ ਲਏ ਬਿਨਾਂ ਤੁਸੀਂ ਪਟੜੇ ਤੇ ਕੋਈ ਵੀ ਨਾ ਚੜਿਓ।
ਸਹੀ ਗੱਲ,
ਕੰਮ ਪਹਿਲਾਂ ਕਹਿੰਦਾ ਵਿੱਦਿਆ ਏਕ ਗੁਰੂ ਨੇਕ, ਗੁਰੂ ਜਿਹਨੂੰ ਮਰਜ਼ੀ ਬਣਾ ਲਓ, ਵਿੱਦਿਆ ਸਭ ਤੋਂ ਲਓ ਆਪਾਂ। ਵਿੱਦਿਆ ਬਿਨਾਂ ਤਾਂ ਬੱਚਾ ਵੀ ਨਹੀਂ ਪੜ੍ਹਦਾ, ਸਕੂਲ 'ਚ ਜਾਂਦੇ ਆ ਜੇ।
ਕੋਈ ਸ਼ੱਕ
ਤੇ ਬਾਈ ਨੂੰ ਆਪਾਂ ਬਹੁਤ ਵਧੀਆ ਇਨਸਾਨ ਸਮਝਦੇ ਆ, ਜਿਹੜਾ ਅੱਜ ਸਾਡੇ ਵਰਗੇ ਬੰਦਿਆਂ ਨੂੰ ਸਭ ਨੂੰ ਇਹਨੇ ਕੰਮ ਧੰਦੇ ਲਾਤਾ।
ਬਿਲਕੁਲ ਸਹੀ।
ਸ਼ਾਬਾਸ਼ ਇਹਨਾਂ ਦੇ ਬਾਈਆਂ ਦੇ ਅੱਜ ਸਾਡੀ ਮੰਡੀ ਦੇ ਵਿੱਚ ਪਹੁੰਚਣ ਤੇ, ਤੇ ਸਾਡਾ ਬਹੁਤ ਦਿਲ ਖੁਸ਼ ਹੋ ਗਿਆ।
ਜੀ ਆਇਆਂ ਨੂੰ।
ਜੀ ਆਇਆਂ ਨੂੰ। ਬਾਈ ਨੇ ਮੈਨੂੰ ਬੜੀ ਵਾਰੀ ਕਿਹਾ ਪਟਿਆਲੇ ਪਹੁੰਚ, ਮੇਰੀ ਰੀਝ ਸਾਲੀ ਪੂਰੀ ਨਹੀਂ ਹੋਈ, ਇੱਕ ਦਿਨ ਮੈਂ ਪਹੁੰਚੂਗਾ
ਮਿਹਰਬਾਨੀ। ਕੋਈ
ਚੱਲਦੇ ਚੱਲਦੇ।
ਜ਼ਰੂਰ, ਕਿਉਂਕਿ ਟਾਈਮ ਹੀ ਨਹੀਂ ਲੱਗਦਾ।
ਨਹੀਂ, ਬਿਨਾਂ ਘਰ ਆਪਣਾ ਘਰ ਹੈ ਬਾਈ, ਆਪਣਾ ਘਰ ਹੈ ਤੇਰਾ, ਜਦੋਂ ਮਰਜ਼ੀ, ਜਦੋਂ ਮਰਜ਼ੀ, ਜਦੋਂ ਮਰਜ਼ੀ।
ਇੱਕ ਦਿਨ ਜ਼ਰੂਰ ਆਉਂਗਾ ਮੈਂ ਤੁਹਾਡੇ ਪਟਿਆਲੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਮਿੰਟ, ਪ੍ਰਕਾਸ਼ ਨੂੰ ਬੋਲਦੇ ਬੋਲਦੇ ਬੋਲਦੇ।
सत श्री अकाल <clears throat> सबको, धन्यवाद। जो हमारे यूट्यूबर है, जो यहाँ मंडी में माल आ रहा है और ये यूट्यूब का जो चैनल है, सबसे पहले धन्यवाद कहता हूँ कि इनके माध्यम से आपको मंडी के बारे में जानकारी मिलती है। जो अच्छे अच्छे जानवर है, जो यूट्यूबर भाई है, वो आज हर टाइम आपको दिखाने का प्रयत्न करते हैं। हमारे ये जो भाई के सामान निम्मा सर है, ये भी हमें बहुत हेल्प करते हैं। और हमारे जो कांग साहब है, ये तो अभी भाई तो नहीं, हमारे गुरु जैसे है बिल्कुल।
ਹਾਂਜੀ ਹਾਂ।
हमें भाई तो नहीं कह सकते, गुरु जैसे बिल्कुल हमें हर टाइम हेल्प करते हैं। और हमारे डॉक्टर साहब है, ये भी बहुत हमें हेल्प करते हैं। यहाँ आने के बाद व्यवहार में जहाँ बकरी है वहाँ लेके पहुँचते हैं, हमारा सौदा करवाते हैं, बहुत अच्छी तरह से हमारा ख्याल रखते हैं।
इसी तरह से हर एक आदमी मिलजुल के अगर काम करे तो अपना जो है और आगे जाएंगे और मिलजुल के काम करना चाहिए। और जो हर एक हमें बिल्कुल घर जैसा इधर बर्ताव मिलता है, तो हम यहाँ आते, बिल्कुल खाना पीना खिलाते हैं, हमारे मेहमान मेहमान की बहुत अच्छी तरह से करते हैं, तो हमें बहुत अच्छा लगता है। जब यहाँ हम आते हैं दूसरे मुल्क में, हमें कभी ऐसा लगता नहीं कि हम पराए आए, दूसरे के घर में आए। बिल्कुल खाने के 10 बार पूछेंगे, रहने का 10 बार पूछेंगे, जब जब चाहे, जितनी चाहे उतनी मदद करते। तो मैं मन से धन्यवाद कहता हूँ सर।
एक बात पूछनी है आपसे, आप तो और मंडियों में भी गए हैं।
हाँ।
औरों में और इस मंडी में क्या फर्क है?
सर, 10 बार मुझे कॉल करता है, प्रकाश जी आए हो, लेने आऊँ, खाना खाना है, माल तो एक खुद मुझे हेल्प करता है और बिल्कुल घर जैसे हेल्प करता है, भाई जैसे बिल्कुल। तो मुझे कभी डर नहीं लगता। मैं बोलता हूँ, भाई मेरे पास अभी कैश है, ऑनलाइन है, भाई तू फिक्र मत किए, ले पकड़ ले, ऐसा करता है हर टाइम। कुछ बिल्कुल कभी गिना के नहीं, कोई कुछ नहीं, भाई जैसा।
कोई डर वाली बात नहीं है।
हाँ हाँ। तो मैं कांग साहब से भी परसों मिला हूँ, तो उसी दिन यही बात कहा हूँ, भाई वो आदमी थोड़ा अलग टाइप का आदमी है।
दिलदार बंदा है।
हाँ।
बहुत मेहरबानी आपकी।
ਠੀਕ ਹੈ, ਧੰਨਵਾਦ ਬਾਈ ਸਾਰਿਆਂ ਦਾ।
बहुत मेहरबानी सर, ऐसी मेहरबानी सर।
ਖੜੇ ਇੱਕ ਫੋਟੋ ਖਿੱਚਣੀ ਹੈ ਜੀ।
ਇਹ।